ਆਪਦਾ ਸੋਚ ਸਮਝ ਕੇ ਮੈਸੇਜ ਕਰਨਾ, ਕਿਉਂਕਿ ਜਵਾਕ ਵੀ ਨਹੀਂ ਦੁਕਾਨ ਤੇ ਜਾਂਦਾ। ਜੇ ਉਹਨੂੰ ਕੋਈ ਲਾਲਚ ਦੇਵਾਂਗੇ ਨਾ, ਫੇਰ ਹੀ ਜਾਊਗਾ। ਇਹ ਤਾਂ ਫੇਰ ਵੀ ਐਡੀ ਵੱਡੀ ਦੇਵੀ ਆ। ਜਿਹਨੇ ਵੀ ਵਸ਼ੀਕਰਨ ਕਰਾਉਣਾ, ਕੁਛ ਵੀ ਕਰਾਉਣਾ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਆ ਮੈਂ ਇੱਕ ਵੀਡੀਓ ਵੇਖਦਾ ਪਿਆ ਸੀ ਤੇ ਇਹ ਕਹਿੰਦਾ ਪਿਆ ਵਾ ਵੀ ਜੇਕਰ ਬੱਚਾ ਵੀ ਦੁਕਾਨ ਤੇ ਤਾਂ ਜਾਂਦਾ ਜੇ ਉਹਨੂੰ ਕੋਈ ਲਾਲਚ ਦਈਏ। ਵੀ ਹੁਣ ਤੂੰ ਉਹ ਮਾਤਾ ਦੇਵੀ ਆ, ਉਹਨੂੰ ਤੂੰ ਲਾਲਚ ਦੇ ਕੇ ਤੇ ਵਸ਼ੀਕਰਨ ਕਰਨ ਡਿਆ। ਲੱਖ ਦੀ ਲਾਹਨਤ ਤੇਰੇ ਤੇ ਖੁਸਰਿਆ। ਸਵਾਦ ਤੇ ਤੁਹਾਡਾ ਆਪਦਾ ਵਾ ਜੀਭ ਦਾ, ਤੇ ਤੁਸੀਂ ਨਾਂ ਲੈ ਕੇ ਬਾਬਿਆਂ ਦਾ ਤੇ ਪਖੰਡੀ ਹੋ, ਇਹੋ ਜਿਹੇ ਕੰਮ ਕਰਨ ਡੇ ਜੇ। ਦੁਰ ਫਿੱਟੇ ਮੂੰਹ ਕਰ ਤੇਰਾ ਇਹੋ ਜਿਹੇ ਦਾ ਈ। ਜੋ ਘੋੜੇ ਆ ਉਹ ਬਾਬੇ ਬਣ ਗਏ, ਇੱਕ ਉਹ ਗੁਰੂ ਰੁਦਰਾ ਤਾਰਾ ਜੀ। ਕਮਾਲ ਹੋ ਗਈ ਆ ਮੈਂ ਨਾ ਤੁਹਾਡੇ ਵਾਲੀ ਦੇ। ਇਹੋ ਜਿਹੇ ਬੰਦਿਆਂ ਨੂੰ ਤੁਸੀਂ ਬਾਬੇ ਬਣਾਏ ਆ। ਪਹਿਲਾਂ ਜੋ ਘੋੜੇ ਸੀ ਉਹ ਉਹਨਾਂ ਨੂੰ ਬਾਬੇ ਬਣਾ ਦਿੱਤੇ ਆ, ਦੇਵੀਆਂ ਬਣ ਗਿਆ, ਇਹ ਸਾਡੇ 'ਚ ਪਹਿਰਾ ਆਉਣ ਡਿਆ ਪਿਆ ਵਾ, ਇਦਾਂ ਦੇ ਕੰਮ ਹੋਣ ਡਿਆ ਪਏ ਹੁਣ। ਇਹ ਇੱਥੋਂ ਪਤਾ ਲੱਗਦਾ ਵਾ ਕਲਯੁਗ ਦੀ ਵੀ ਕਲਯੁਗ ਆ ਚੁੱਕਿਆ। ਥੋੜਾ ਬਹੁਤਾ ਆਪਣੇ ਦਿਮਾਗ ਤੇ ਹੱਥ ਮਾਰੋ ਤੇ ਆਪਣਾ ਸੋਚ ਸਮਝ ਕੇ ਚੱਲੋ।